ਭਾਰਤ ਤੇ ਪਾਕਿਸਤਾਨ ਦੀ ਜੰਗ ਦੇ ਦੌਰਾਨ Firozpur ਦੇ ਇੱਕ ਪਿੰਡ ਦੇ ਵਿੱਚ ਮਿਜ਼ਾਈਲ ਡਿੱਗੀ ਸੀ, ਜਿਸ ਵਿੱਚ ਇੱਕ ਪਰਿਵਾਰ ਦੇ ਤਿੰਨ ਜੀ ਬੁਰੀ ਤਰ੍ਹਾਂ ਝੁਲਸ ਗਏ ਸੀ, ਜ਼ਖਮੀ ਹੋ ਗਏ ਸੀ, ਜਿਨ੍ਹਾਂ ਵਿੱਚੋਂ ਔਰਤ ਦੀ ਤਾਂ ਇਲਾਜ ਦੌਰਾਨ ਪਿਛਲੇ ਮਹੀਨੇ ਮੌਤ ਹੋ ਗਈ ਸੀ, ਪਰ ਹੁਣ ਜੋ ਘਰ ਦਾ ਮੁਖੀ ਸੀ ਉਸ ਦੀ ਵੀ ਮੌਤ ਹੋ ਗਈ ਹੈ। ਯਾਨੀ ਕਿ ਲਖਵਿੰਦਰ ਸਿੰਘ ਜੋ ਹਸਪਤਾਲ ਵਿੱਚ ਇਲਾਜ ਅਧੀਨ ਸੀ ਆਪਣੇ ਪੁੱਤਰ ਦੇ ਨਾਲ, ਲਖਵਿੰਦਰ ਸਿੰਘ ਦੀ ਮੌਤ ਹੋਣ ਦੀ ਖਬਰ ਹੈ। ਬੇਹੱਦ ਮੰਦਭਾਗੀ ਖਬਰ ਹੈ। 9 ਮਈ ਨੂੰ ਪਾਕਿਸਤਾਨ ਵੱਲੋਂ ਕੀਤੇ ਗਏ ਡਰੋਨ ਹਮਲੇ ਵਿੱਚ Firozpur ਦੇ ਪਿੰਡ ਖਾਈ ਫੇਮੇ ਦੇ ਪੀੜਤ ਲਖਵਿੰਦਰ ਸਿੰਘ ਦੀ ਲੁਧਿਆਣਾ ਦੇ ਇੱਕ ਨਿੱਜੀ ਹਸਪਤਾਲ ਵਿੱਚ ਮੌਤ ਹੋ ਗਈ ਹੈ, ਜਦਕਿ ਡਰੋਨ ਹਮਲੇ 'ਚ ਜ਼ਖਮੀ ਉਸ ਦੀ ਪਤਨੀ ਸੁਖਵਿੰਦਰ ਕੌਰ ਦੀ 13 ਮਈ ਨੂੰ ਇਲਾਜ ਦੌਰਾਨ ਮੌਤ ਹੋ ਗਈ ਸੀ। ਦੱਸ ਦਈਏ ਕਿ ਭਾਰਤ ਪਾਕਿਸਤਾਨ ਵਿਚਕਾਰ ਚੱਲੇ ਜੰਗ ਦੌਰਾਨ ਪਾਕਿਸਤਾਨ ਵੱਲੋਂ ਕੀਤੇ ਗਏ ਡਰੋਨ ਹਮਲਿਆਂ ਨੂੰ ਭਾਰਤੀ ਫੌਜ ਵੱਲੋਂ ਅਸਮਾਨ 'ਚ ਹੀ ਨਸ਼ਟ ਕੀਤਾ ਗਿਆ ਸੀ। ਨਸ਼ਟ ਕੀਤੇ ਗਏ ਡਰੋਨ ਦਾ ਕੁਝ ਹਿੱਸਾ Firozpur ਦੇ ਇਸ ਪਿੰਡ ਵਿੱਚ ਡਿੱਗਿਆ ਅਤੇ ਘਰ ਵਿੱਚ ਡਿੱਗਿਆ, ਜਿਸ ਨਾਲ ਇਹ ਵੱਡੇ ਧਮਾਕੇ ਦੀ ਆਵਾਜ਼ ਆਉਂਦੀ ਹੈ ਅਤੇ ਪਰਿਵਾਰ ਹੈ ਜਿਹੜਾ ਅੱਗ ਵਿੱਚ ਝੁਲਸ ਜਾਂਦਾ ਹੈ। ਪਤੀ, ਪਤਨੀ ਅਤੇ ਉਹਨਾਂ ਦਾ ਨੌਜਵਾਨ ਬੇਟਾ ਗੰਭੀਰ ਜ਼ਖਮੀ ਹੋ ਜਾਂਦਾ ਹੈ, ਜਿਨ੍ਹਾਂ ਨੂੰ ਹਸਪਤਾਲ ਭਰਤੀ ਕਰਵਾਇਆ ਜਾਂਦਾ ਹੈ। ਪਰ ਇਸ ਤੋਂ ਬਾਅਦ 13 ਮਈ ਨੂੰ ਜੋ ਸੁਖਵਿੰਦਰ ਕੌਰ ਨੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਉਹਨਾਂ ਦਾ ਪਤੀ ਅਤੇ ਬੇਟਾ ਲਗਾਤਾਰ ਇਲਾਜ ਅਧੀਨ ਸੀ, ਪਰ ਹੁਣ ਮੰਦਭਾਗੀ ਗੱਲ ਇਹ ਹੈ ਕਿ ਲਖਵਿੰਦਰ ਸਿੰਘ ਨੇ ਵੀ ਹੁਣ ਦਮ ਤੋੜ ਦਿੱਤਾ ਹੈ। ਯਾਨੀ ਕਿ ਨੌਜਵਾਨ ਦੇ ਪਿਤਾ ਅਤੇ ਮਾਤਾ ਦੋਹੇ ਹੀ ਇਸ ਮਿਜ਼ਾਈਲ ਯਾਨੀ ਕਿ ਮਿਜ਼ਾਈਲ ਹਮਲੇ ਦੇ ਵਿੱਚ ਮਾਰੇ ਗਏ ਨੇ, ਯਾਨੀ ਕਿ ਜ਼ਖਮੀ ਸੀ ਜੋ ਇਲਾਜ ਅਧੀਨ ਉਹਨਾਂ ਦੀ ਜਾਨ ਹੈ ਜਿਹੜੀ ਉਹ ਚਲੀ ਗਈ ਹੈ। ਬਾਕੀ ਹਲੇ ਨੌਜਵਾਨ ਦਾ ਇਲਾਜ ਲਗਾਤਾਰ ਚੱਲ ਰਿਹਾ ਹੈ, ਜਿਸ ਦਾ ਠੀਕ ਹੋ ਕੇ ਘਰ ਜਾ ਚੁੱਕਾ ਹੈ। ਸੋ ਡਰੋਨ ਹਮਲੇ 'ਚ ਜ਼ਖਮੀਆਂ ਦਾ ਇਲਾਜ ਦਾ ਸਾਰਾ ਖਰਚਾ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਸੀ। ਹਮਲੇ 'ਚ ਮ੍ਰਿਤਕ ਸੁਖਵਿੰਦਰ ਕੌਰ ਨੂੰ ਮੌਤ ਉਪਰੰਤ 10 ਲੱਖ ਰੁਪਏ ਸਹਾਇਤਾ ਰਾਸ਼ੀ ਦੇਣ ਦਾ ਐਲਾਨ ਕੀਤਾ ਸੀ, ਯਾਨੀ ਕਿ ਸੁਖਵਿੰਦਰ ਕੌਰ ਦੇ ਪਰਿਵਾਰ ਨੂੰ, ਜਿਸ ਤੋਂ ਬਾਅਦ ਹੁਣ ਲਖਵਿੰਦਰ ਸਿੰਘ ਦੀ ਵੀ ਮੌਤ ਹੋ ਗਈ ਹੈ। ਬੇਹੱਦ ਮੰਦਭਾਗੀ ਖਬਰ ਹੈ। ਭਾਰਤ ਪਾਕਿਸਤਾਨ ਦੀ ਜੰਗ ਦਾ ਹਾਲੇ ਵੀ ਜਿਹੜਾ ਅਸਰ ਹੈ ਉਹ ਖਤਮ ਨਹੀਂ ਹੋਇਆ। ਹਾਲੇ ਵੀ ਉਹ ਜਿਹੜੇ ਜ਼ਖਮ ਨੇ ਅੱਲੇ ਨੇ, ਯਾਨੀ ਕਿ ਕਹਿ ਸਕਦੇ ਹਾਂ ਕਿ ਦਰਦ ਨੇ ਜਿਹੜੇ ਉਹ ਲਗਾਤਾਰ ਬਰਕਰਾਰ ਨੇ। ਜਿਨ੍ਹਾਂ ਦੇ ਘਰਾਂ ਦਾ ਨੁਕਸਾਨ ਹੋਇਆ ਹੈ ਜਾਂ ਪਰਿਵਾਰਕ ਜੀ ਚਲੇ ਗਏ, ਉਹ ਹਾਲੇ ਵੀ ਦੁੱਖ ਨੇ ਜਿਹੜੇ ਭੁਲਾਏ ਨਹੀਂ ਜਾ ਸਕਦੇ, ਹਾਲੇ ਵੀ ਜ਼ਖਮ ਅੱਲੇ ਨੇ। ਤਾਂ ਨੌਜਵਾਨ ਦੇ ਪਿਤਾ ਦੀ ਵੀ ਮੌਤ ਹੋ ਗਈ ਹੈ ਜੋ ਇਸ ਹਮਲੇ ਦੇ ਵਿੱਚ ਸ਼ਿਕਾਰ ਹੋਈ ਸੀ। ਭਾਰਤ ਤੇ ਪਾਕਿਸਤਾਨ ਦੀ ਜੰਗ ਦੇ ਦੌਰਾਨ Firozpur ਦੇ ਇੱਕ ਪਿੰਡ ਦੇ ਵਿੱਚ ਮਿਜ਼ਾਈਲ ਡਿੱਗੀ ਸੀ, ਜਿਸ ਵਿੱਚ ਇੱਕ ਪਰਿਵਾਰ ਦੇ ਤਿੰਨ ਜੀ ਬੁਰੀ ਤਰ੍ਹਾਂ ਝੁਲਸ ਗਏ ਸੀ, ਜ਼ਖਮੀ ਹੋ ਗਏ ਸੀ, ਜਿਨ੍ਹਾਂ ਵਿੱਚੋਂ ਔਰਤ ਦੀ ਤਾਂ ਇਲਾਜ ਦੌਰਾਨ ਪਿਛਲੇ ਮਹੀਨੇ ਮੌਤ ਹੋ ਗਈ ਸੀ, ਪਰ ਹੁਣ ਜੋ ਘਰ ਦਾ ਮੁਖੀ ਸੀ ਉਸ ਦੀ ਵੀ ਮੌਤ ਹੋ ਗਈ ਹੈ। ਯਾਨੀ ਕਿ ਲਖਵਿੰਦਰ ਸਿੰਘ ਜੋ ਹਸਪਤਾਲ ਵਿੱਚ ਇਲਾਜ ਅਧੀਨ ਸੀ ਆਪਣੇ ਪੁੱਤਰ ਦੇ ਨਾਲ, ਲਖਵਿੰਦਰ ਸਿੰਘ ਦੀ ਮੌਤ ਹੋਣ ਦੀ ਖਬਰ ਹੈ। ਬੇਹੱਦ ਮੰਦਭਾਗੀ ਖਬਰ ਹੈ। 9 ਮਈ ਨੂੰ ਪਾਕਿਸਤਾਨ ਵੱਲੋਂ ਕੀਤੇ ਗਏ ਡਰੋਨ ਹਮਲੇ ਵਿੱਚ Firozpur ਦੇ ਪਿੰਡ ਖਾਈ ਫੇਮੇ ਦੇ ਪੀੜਤ ਲਖਵਿੰਦਰ ਸਿੰਘ ਦੀ ਲੁਧਿਆਣਾ ਦੇ ਇੱਕ ਨਿੱਜੀ ਹਸਪਤਾਲ ਵਿੱਚ ਮੌਤ ਹੋ ਗਈ ਹੈ, ਜਦਕਿ ਡਰੋਨ ਹਮਲੇ 'ਚ ਜ਼ਖਮੀ ਉਸ ਦੀ ਪਤਨੀ ਸੁਖਵਿੰਦਰ ਕੌਰ ਦੀ 13 ਮਈ ਨੂੰ ਇਲਾਜ ਦੌਰਾਨ ਮੌਤ ਹੋ ਗਈ ਸੀ। ਦੱਸ ਦਈਏ ਕਿ ਭਾਰਤ ਪਾਕਿਸਤਾਨ ਵਿਚਕਾਰ ਚੱਲੇ ਜੰਗ ਦੌਰਾਨ ਪਾਕਿਸਤਾਨ ਵੱਲੋਂ ਕੀਤੇ ਗਏ ਡਰੋਨ ਹਮਲਿਆਂ ਨੂੰ ਭਾਰਤੀ ਫੌਜ ਵੱਲੋਂ ਅਸਮਾਨ 'ਚ ਹੀ ਨਸ਼ਟ ਕੀਤਾ ਗਿਆ ਸੀ। ਨਸ਼ਟ ਕੀਤੇ ਗਏ ਡਰੋਨ ਦਾ ਕੁਝ ਹਿੱਸਾ Firozpur ਦੇ ਇਸ ਪਿੰਡ ਵਿੱਚ ਡਿੱਗਿਆ ਅਤੇ ਘਰ ਵਿੱਚ ਡਿੱਗਿਆ, ਜਿਸ ਨਾਲ ਇਹ ਵੱਡੇ ਧਮਾਕੇ ਦੀ ਆਵਾਜ਼ ਆਉਂਦੀ ਹੈ ਅਤੇ ਪਰਿਵਾਰ ਹੈ ਜਿਹੜਾ ਅੱਗ ਵਿੱਚ ਝੁਲਸ ਜਾਂਦਾ ਹੈ। ਪਤੀ, ਪਤਨੀ ਅਤੇ ਉਹਨਾਂ ਦਾ ਨੌਜਵਾਨ ਬੇਟਾ ਗੰਭੀਰ ਜ਼ਖਮੀ ਹੋ ਜਾਂਦਾ ਹੈ, ਜਿਨ੍ਹਾਂ ਨੂੰ ਹਸਪਤਾਲ ਭਰਤੀ ਕਰਵਾਇਆ ਜਾਂਦਾ ਹੈ। ਪਰ ਇਸ ਤੋਂ ਬਾਅਦ 13 ਮਈ ਨੂੰ ਜੋ ਸੁਖਵਿੰਦਰ ਕੌਰ ਨੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਉਹਨਾਂ ਦਾ ਪਤੀ ਅਤੇ ਬੇਟਾ ਲਗਾਤਾਰ ਇਲਾਜ ਅਧੀਨ ਸੀ, ਪਰ ਹੁਣ ਮੰਦਭਾਗੀ ਗੱਲ ਇਹ ਹੈ ਕਿ ਲਖਵਿੰਦਰ ਸਿੰਘ ਨੇ ਵੀ ਹੁਣ ਦਮ ਤੋੜ ਦਿੱਤਾ ਹੈ। ਯਾਨੀ ਕਿ ਨੌਜਵਾਨ ਦੇ ਪਿਤਾ ਅਤੇ ਮਾਤਾ ਦੋਹੇ ਹੀ ਇਸ ਮਿਜ਼ਾਈਲ ਯਾਨੀ ਕਿ ਮਿਜ਼ਾਈਲ ਹਮਲੇ ਦੇ ਵਿੱਚ ਮਾਰੇ ਗਏ ਨੇ, ਯਾਨੀ ਕਿ ਜ਼ਖਮੀ ਸੀ ਜੋ ਇਲਾਜ ਅਧੀਨ ਉਹਨਾਂ ਦੀ ਜਾਨ ਹੈ ਜਿਹੜੀ ਉਹ ਚਲੀ ਗਈ ਹੈ। ਬਾਕੀ ਹਲੇ ਨੌਜਵਾਨ ਦਾ ਇਲਾਜ ਲਗਾਤਾਰ ਚੱਲ ਰਿਹਾ ਹੈ, ਜਿਸ ਤਰ੍ਹਾਂ ਠੀਕ ਹੋ ਕੇ ਘਰ ਜਾ ਚੁੱਕਾ ਹੈ। ਸੋ ਡਰੋਨ ਹਮਲੇ 'ਚ ਜ਼ਖਮੀਆਂ ਦਾ ਇਲਾਜ ਦਾ ਸਾਰਾ ਖਰਚਾ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਸੀ। ਹਮਲੇ 'ਚ ਮ੍ਰਿਤਕ ਸੁਖਵਿੰਦਰ ਕੌਰ ਨੂੰ ਮੌਤ ਉਪਰੰਤ 10 ਲੱਖ ਰੁਪਏ ਸਹਾਇਤਾ ਰਾਸ਼ੀ ਦੇਣ ਦਾ ਐਲਾਨ ਕੀਤਾ ਸੀ, ਯਾਨੀ ਕਿ ਸੁਖਵਿੰਦਰ ਕੌਰ ਦੇ ਪਰਿਵਾਰ ਨੂੰ, ਜਿਸ ਤੋਂ ਬਾਅਦ ਹੁਣ ਲਖਵਿੰਦਰ ਸਿੰਘ ਦੀ ਵੀ ਮੌਤ ਹੋ ਗਈ ਹੈ। ਬੇਹੱਦ ਮੰਦਭਾਗੀ ਖਬਰ ਹੈ। ਭਾਰਤ ਪਾਕਿਸਤਾਨ ਦੀ ਜੰਗ ਦਾ ਹਾਲੇ ਵੀ ਜਿਹੜਾ ਅਸਰ ਹੈ ਉਹ ਖਤਮ ਨਹੀਂ ਹੋਇਆ। ਹਾਲੇ ਵੀ ਉਹ ਜਿਹੜੇ ਜ਼ਖਮ ਨੇ ਅੱਲੇ ਨੇ, ਯਾਨੀ ਕਿ ਕਹਿ ਸਕਦੇ ਹਾਂ ਕਿ ਦਰਦ ਨੇ ਜਿਹੜੇ ਉਹ ਲਗਾਤਾਰ ਬਰਕਰਾਰ ਨੇ। ਜਿਨ੍ਹਾਂ ਦੇ ਘਰਾਂ ਦਾ ਨੁਕਸਾਨ ਹੋਇਆ ਹੈ ਜਾਂ ਪਰਿਵਾਰਕ ਜੀ ਚਲੇ ਗਏ, ਉਹ ਹਾਲੇ ਵੀ ਦੁੱਖ ਨੇ ਜਿਹੜੇ ਭੁਲਾਏ ਨਹੀਂ ਜਾ ਸਕਦੇ, ਹਾਲੇ ਵੀ ਜ਼ਖਮ ਅੱਲੇ ਨੇ। ਤਾਂ ਨੌਜਵਾਨ ਦੇ ਪਿਤਾ ਦੀ ਵੀ ਮੌਤ ਹੋ ਗਈ ਹੈ ਜੋ ਇਸ ਹਮਲੇ ਦੇ ਵਿੱਚ ਸ਼ਿਕਾਰ ਹੋਈ ਸੀ।